ਅੱਠਾ ਦਾ ਛੋਟ ਕਰ ਲੀ ਬਸ ਨਹੀਂ ਨਹੀਂ ਸਰ ਅਲਾਉਡ ਨਹੀਂ ਹੈਗਾ ਮਨ ਨੂੰ ਮਨੋ ਸਰ ਅਲਾਉਡ ਨਹੀਂ ਹੈਗਾ ਬਜੀ ਇਹ ਤਾਂ ਲਿਆ ਹੀ ਨਹੀਂ ਗਿਆ ਜਿਹੜੀ ਦੇ ਵਿੱਚ ਚਰਚਾ ਹੋ ਰਹੀ ਹੈ ਤਾਂ ਚਰਚਾ ਤੋਂ ਬਾਅਦ ਜਿਹੜਾ ਹੈ ਖਿਆਲ ਜਿਆਦਾ ਦੇ ਵਿੱਚ ਪਹੁੰਚ ਚੁੱਕੇ ਨੇ ਆਪਣੇ ਕਾਰਜਕਰਤਾਵਾਂ ਨੂੰ ਸੰਬੋਧਨ ਕਰਨ ਵਾਸਤੇ ਉਤਰੇ ਨੇ ਸਾਡੇ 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 ਸਾ ਅਭੀ ਤੋਂ ਪਾਰਲੀਮੈਂਟ ਦੇ ਐਫੀ ਸਾਗੋਦੀਪ ਤੋਂ ਨਾਲ ਆਜਾ ਅੱਜ ਸਾਡੀ ਨਾ ਖੁੱਲੀ ਚਰਚਾ ਜਿਹੜੀ ਆ ਸਾਰੇ ਪੰਜਾਬ ਚ ਹੋ ਰਹੀ ਆ ਤੁਸੀਂ ਦੇਖਿਆ ਜਦੋਂ ਦੇ ਦਵਿੰਦਰ ਯਾਦਵ ਜੀ ਸਾਡੇ ਜਿਹੜੇ ਪ੍ਰਭਾਰੀ ਬਣ ਕੇ ਆਏ ਨੇ ਉਹ ਹਰ ਜ਼ਿਲ੍ਹੇ ਦੇ ਵਿੱਚ ਜਾ ਰਹੇ ਨੇ ਤੇ ਤੁਹਾਨੂੰ ਪਤਾ ਸਾਡੀ ਲੋਕ ਸਭਾ ਇਲੈਕਸ਼ਨਸ ਆ ਰਹੀਆਂ ਨੇ ਉਹਦੇ ਵਾਸਤੇ ਇੱਕ ਜਿਹੜੀ ਖੁੱਲੀ ਚਰਚਾ ਦਾ ਮੰਚ ਤਿਆਰ ਕੀਤਾ ਗਿਆ ਕਾਂਗਰਸ ਦਿਹਾਤੀ ਦੇ ਵਿੱਚ ਜਿਸ ਦੇ ਵਿੱਚ ਸਾਰੇ ਲੋਕ ਸਭਾ ਹਲਕਿਆਂ ਤੋਂ ਵਰਕਰ ਤਕਰੀਬਨ ਸਾਰੇ ਆਣਗੇ ਔਰ ਖੁੱਲ ਕੇ ਗੱਲ ਹੋਏਗੀ ਆਪਣੇ ਦਿਲ ਦੀ ਗੱਲ ਕਈ ਵਾਰੀ ਜਿਹੜਾ ਵਰਕਰ ਉਹ ਨਹੀਂ ਕਰ ਸਕਦਾ ਕਿਉਂਕਿ ਮੀਟਿੰਗਾਂ ਤੁਸੀਂ ਅਕਸਰ ਵੇਖਦੇ ਜੇ ਤੁਸੀਂ ਸਾਰੇ ਸਿਆਣੇ ਜੀ ਪੀ ਲੀਡਰਸ ਗੱਲ ਕਰ ਜਾਂਦੇ ਆ ਇੱਥੇ ਅੱਜ ਲੀਡਰਸ ਗੱਲ ਨਹੀਂ ਕਰਨਗੇ ਇੱਥੇ ਯਾਦਵ ਜੀ ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਵਿਚਾਰ ਹੈ ਰੱਖਣ ਵਾਸਤੇ ਕਹਿਣਗੇ ਤੂੰ ਆਪਣਾ ਵਿਚਾਰ ਰੱਖ ਸਕਦਾ ਤੇ ਖੁੱਲ ਕੇ ਬੋਲ ਸਕਦਾ ਇਸੇ ਕਰਕੇ ਜਿਹੜੀ মিডিਆ ਉਹਨੂੰ ਅਲਾਉਡਨੇਗਾ ਕਿਉਂਕਿ ਇਹ ਘਰ ਦੇ ਵਿੱਚ ਇੱਕ ਸਮਾਗਮ ਹੈ ਉਸ ਤੋਂ ਬਾਅਦ ਤੁਹਾਨੂੰ ਬਾਈਟ ਦਿੱਤੀ ਜਾਊਗੀ ਹਰ ਇੱਕ ਚੀਜ਼ ਦੇ ਬਾਰੇ ਤੁਹਾਨੂੰ ਦੱਸਿਆ ਜਾਊਗਾ ਕੀ ਹੋਇਆ ਤੇ ਕਿਵੇਂ ਆ ਸਰ ਸਰ ਖੁਲ ਖੁਲ ਸ਼ਾਮਣ ਹੋ ਰਹੀ ਹੈ ਸਾਰੇ ਜਦੋਂ ਮੈਂ ਕਿਹਾ ਸਾਰੇ ਲੋਕ ਸਭਾ ਲੱਕੇ ਸਾਰੇ ਸਾਰੇ ਪੰਜੇ ਵਿਧਾਨ ਸਭਾ ਦੇ ਵਿੱਚ ਜਿੰਨੇ ਸਾਡੇ ਲੀਡਰਸ ਨੇ ਐਕਸ ਐਮ ਐਲ ਐਸ ਨੇ ਐਮ ਐਲ ਐਸ ਨੇ ਜਿੰਨੇ ਬਲੌਕ ਪ੍ਰੈਜ਼ੀਡੈਂਟ ਨੇ ਜਿੰਨੇ ਪ੍ਰੈਜ਼ੀਡੈਂਟ ਨੇ ਜਿੰਨੇ ਸਾਡੇ ਵਿੰਗ ਨੇ ਚਾਹੇ ਉਹ ਦਿਹਾਤੀ ਦੇ ਵਿੰਗ ਨੇ ਚਾਹੇ ਉਹ ਸ਼ਹਿਰੀ ਦੇ ਵਿੰਗ ਨੇ ਯੂਥ ਦੇ ਵਿੰਗ ਨੇ ਲੇਡੀਜ਼ ਦੇ ਵਿੰਗ ਨੇ ਸਾਰੇ ਦੇ ਸਾਰੇ ਆ ਰਹੇ ਦੇਖੋ ਮੈਂ ਤੁਹਾਨੂੰ ਜਦੋਂ ਕਹਿਤਾ ਵੀ ਸਾਰੇ ਆਉਣਗੇ ਇਹ ਖੁੱਲਾ ਚਰਚਾ ਹੈ ਖੁੱਲੀ ਮੰਚਾ ਕਿਸੇ ਨੂੰ ਪਰਸਨਲ ਇਨਵਿਟੇਸ਼ਨ ਨਹੀਂ ਗਿਆ ਪਹਿਲੀ ਗੱਲ ਕਿਸੇ ਨੂੰ ਪਰਸਨਲ ਅਬ ਬਿੰਗਸ ਸਪੋਕਸਮੈਨ ਮੈਂ ਅੰਬਰ ਸਤਾ ਸੁਖਤਾਨੇ ਬਿੰਨੂ ਵੀ ਨਹੀਂ ਗਿਆ ਪਰ ਇਹ ਸਾਡਾ ਖੁੱਲਾ ਮੰਚਾ ਖੁੱਲੀ ਚਰਚਾ ਹੈ ਜਿੱਦੋਂ ਖੁੱਲਾ ਜਦੋਂ ਸਾਰਾ ਖਾੜਾ ਹੀ ਖੁੱਲਾ ਹੈ ਤੇ ਫਿਰ ਜਿਹੜਾ ਮਰਜ਼ੀ ਆਵੇ ਲੱਗ ਜਿਹੜੇ ਗੁੱਸੇ ਨਾਲ ਮਨਾਇਆ ਜਾਵੇ ਦੇਖੋ ਰੂਸਿਆ ਰੁਸਣਾ ਮਨਾਉਣਾ ਇਹ ਪਾਰਟੀਆਂ ਚੱਲਦਾ ਰਹਿੰਦਾ ਬਹੁਤ ਵੱਡੀ 138 ਸਾਲ ਪੁਰਾਣੀ ਪਾਰਟੀ ਹੈ ਇਹ ਚੱਲਦਾ ਰਹਿੰਦਾ ਹੈ ਬਿਲਕੁਲ ਕੋਈ ਸ਼ੱਕ ਨਹੀਂ ਬਹੁਤ ਸੋਹਣਾ ਤੁਹਾਡਾ ਕੁਐਸਚਨ ਹੈ ਰੂਸਿਆ ਨੂੰ ਮਨਾ ਕੇ ਨਾਲ ਲੈ ਕੇ ਚੱਲਣ ਦੇ ਨਾਲ ਜਿਹੜੀ ਪਾਰਟੀ ਉਹ ਮਜ਼ਬੂਤ ਹੁੰਦੀ ਤੇ ਸਭ ਸਾਬ ਇੱਕ ਚੀਜ਼ ਹੋ ਰਹੀ ਹੈ ਜਿ ਲੱਗਦਾ ਕਿ ਬਿਆਨਬਾਜ਼ੀਆਂ ਕਰਕੇ ਪਾਰਟੀ ਥੋੜੀ ਦੇਖੋ ਬਿਆਨਬਾਜ਼ੀ ਮੈਂ ਤੁਹਾਨੂੰ ਇੱਥੇ ਇਹ ਕਹਿਣਾ ਚਾਹੁੰਦਾ ਵੀ ਪਰਸਨਲ ਬਿਆਨਬਾਜ਼ੀ ਜਿਹੜੀ ਤੁਹਾਡਾ ਪਰਸਨਲ ਨਿੱਜੀ ਵਿਚਾਰ ਨੇ ਉਹ ਤੁਹਾਨੂੰ ਪਾਰਟੀ ਪਲੇਟਫਾਰਮ ਦੇ ਉੱਤੇ ਆ ਕੇ ਨਹੀਂ ਦੇਣਾ ਚਾਹੀਦਾ ਪਾਰਟੀ ਪਲੇਟਫਾਰਮ ਇੱਕ ਬਹੁਤ ਵੱਡਾ ਪਲੇਟਫਾਰਮ ਹੁੰਦਾ ਤੁਹਾਡੇ ਮੂੰਹ ਤੋਂ ਜਿਹੜੇ ਸ਼ਬਦ ਨਿਕਲ ਗਏ ਬਾਣ ਵਾਂਗੂ ਨਿਕਲ ਗਏ ਜੇ ਤੁਹਾਡੇ ਕੋ ਨਿੱਜੀ ਵਿਚਾਰ ਹੈ ਤੁਸੀਂ ਆਪਣੇ ਨਿੱਜੀ ਵਿਚਾਰ ਕਿਤੇ ਹੋਰ ਬਹਿ ਕੇ ਕਰ ਸਕਦੇ ਜੀ ਅੱਜ ਮੈਂ ਪਾਰਟੀ ਪਲੇਟਫਾਰਮ ਤੇ ਬੋਲ ਰਿਹਾ ਮੇਰੇ ਨਿਰਦੇਸ਼ਕ ਸੰਤੂ ਦੇ ਪਰਸਨਲ ਵਿਚਾਰ ਇੱਕ ਵੱਖਰੀ ਚੀਜ਼ ਹੋਣਗੇ ਪਰ ਜੋ ਮੈਂ ਗੱਲ ਕਰੂੰਗਾ ਉਹ ਪਾਰਟੀ ਦੀ ਗੱਲ ਹੋਊਗੀ ਜਦੋਂ ਆਪਾਂ ਪਾਰਟੀ ਦੀ ਗੱਲ ਕਰਦੇ ਆ ਪਾਰਟੀ ਹਿੱਤ ਦੀ ਗੱਲ ਕਰਨੀ ਚਾਹੀਦੀ ਨਾ ਕਿ ਪਰਸਨਲ ਆਪਣੀ ਜੀ ਪ੍ਰਚਾਰ ਕਿਧਰ ਇਸ਼ਾਰਾ ਹੈਗਾ ਤੁਹਾਡਾ ਨਹੀਂ ਮੇਰਾ ਕਿਤੇ ਵਾ ਇਸ਼ਾਰਾ ਨਹੀਂ ਮੈਂ ਦੇਖੋ ਮੈਂ ਗੱਲ ਕਰਦਣੇ ਆ ਨਵਜੋਤ ਸਿੰਘ ਸਿੱਧੂ ਆਪਣੇ ਰੈਲੀ ਕਰ ਰਹੇ ਨੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਦੇਖੋ ਨਵਜੋਤ ਸਿੰਘ ਸਿੱਧੂ ਜੀ ਰੈਲੀਆਂ ਕਰ ਰਹੇ ਨੇ ਉਹਦੇ ਬਾਰੇ ਤੁਹਾਨੂੰ ਸਾਡੇ ਜਦੋਂ ਦਵਿੰਦਰ ਯਾਦਵ ਜੀ ਮੀਟਿੰਗ ਖਤਮ ਹੋਏਗੀ ਤੁਹਾਨੂੰ ਸਾਰੀ ਗੱਲ ਦੱਸਣਗੇ ਤੁਸੀਂ ਰੋਜ਼ ਕੁਐਸਚਨ ਇਸੇ ਗੱਲ ਤੇ ਪੁੱਛਦੇ ਹੋ ਕਾਰਵਾਈ ਕਰ ਦਿੱਤੀ ਕਹਿੰਦੇ ਨਵਜੋਤ ਸਿੰਘ ਸਿੱਧੂ ਦੇ ਕੋਈ ਕਾਰਵਾਈ ਨਹੀਂ ਕੀਤੀ ਦੇਖੋ ਮੌਕੇ ਤੇ ਪ੍ਰਧਾਨ ਨੇ ਜਿਹੜੀ ਕਾਰਵਾਈ ਕੀਤੀ ਗਈ ਉਹ ਰਾਜਾ ਵੜਿੰਗ ਜੀ ਨੇ ਕਮੇਟੀ ਦੀ ਮੀਟਿੰਗ ਤੋਂ ਬਾ ਸਿੱਧੂ ਜੀ ਦੇ ਬਾਰੇ ਕੀ ਫੈਸਲਾ ਲੈਣਾ ਕੀ ਨਹੀਂ ਲੈਣਾ ਇਹ ਮੇਰੇ ਹੱਕ 'ਚ ਨਹੀਂ ਹੈ। ਕੀ ਤੁਸੀਂ ਸੰਪੰਨ ਕਰ ਰਹੇ ਕਿ ਨਹੀਂ ਕਰ ਰਹੇ? ਨਹੀਂ ਦੇਖੋ ਇਹ ਤੁਸੀਂ ਸਾਰੇ ਸਿਆਣੇ ਜੇ ਇਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਸ਼ਬਦ ਸਾਹਿਬ ਇੱਕ ਸਵਾਲ ਆ ਕਿ ਆਪਸ ਵਿੱਚ ਨੋਜੋਗਤਾ ਚਲੋ ਠੀਕ ਹੈ ਤੁਸੀਂ ਮੰਨਿਆ ਕਿ ਆਪਸ ਵਿੱਚ ਪਾਰਟੀਆਂ ਹੀ ਹੁੰਦੀ ਰਹਿੰਦੀ ਆ ਪਰ ਇੱਕ ਦੂਜੇ ਦੇ ਅੰਗਵੱਢਣ ਤੱਕ ਗੱਲਾਂ ਪਹੁੰਚ ਚੁੱਕੀਆਂ ਨੇ। ਦੇਖੋ ਕਈ ਵਾਰੀ ਨਾ ਸ਼ਬਦ ਜਿਹੜੇ ਹੁੰਦੇ ਨੇ ਨਾ ਉਹ ਕਹਿੰਦੇ ਸ਼ਬਦ ਧਿਆਨ ਨਾਲ ਬੋਲੀਏ ਸ਼ਬਦ ਕੇ ਹਾਤ ਨਾ ਪਾਓ। ਇੱਕ ਸ਼ਬਦ ਆਉਸ਼ਦ ਕਰੇ ਔਰ ਇੱਕ ਸ਼ਬਦ ਮਾਰੀ ਬਾਣ। ਸ਼ਬਦਾਂ ਦਾ ਚੈਨ ਤਰੀਕੇ ਨਾਲ ਕਰਨਾ ਚਾਹੀਦਾ ਕੋਈ ਸ਼ੱਕ ਨਹੀਂਗਾ ਸ਼ਬਦ ਧਿਆਨ ਨਾਲ ਬੋਲਨੇ ਚਾਹੀਦੇ ਆ ਕੋਈ ਹੋਵੇ ਵੱਡਾ ਹੋਵੇ ਛੋਟਾ ਹੋਵੇ ਉੱਚਾ ਹੋਵੇ ਨੀਵਾ ਹੋਵੇ ਸਰ ਪਾਰਟੀ 'ਚ ਇੱਕ ਬਰਾਬਰ ਆ ਆਪਣਾ ਜਿਹੜਾ ਤੁਹਾਡਾ ਪਰਸਨਲ ਮੈਂ ਫੇਰ ਉਹੀ ਗੱਲ ਕਰੂੰਗਾ ਜਿਹੜਾ ਤੁਹਾਡਾ ਨਿੱਜੀ ਬਿਆਨ ਆ ਉਹ ਤੁਸੀਂ ਪਾਰਟੀ ਪਲੇਟਫਾਰਮ ਤੇ ਆ ਕੇ ਨਹੀਂ ਦੇਣਾ ਚਾਹੀਦਾ ਔਰ ਔਰ ਸਭ ਤੋਂ ਜ਼ਰੂਰੀ ਗੱਲ ਤੁਸੀਂ ਵੀ ਸਾਰੇ ਬੜੇ ਸਤਕਾਰ ਦੇ ਜਰੂਰੋ ਜ ਮੈਂ ਰਹਿੰਦੇ ਹੋ ਸ਼ਬਦਾਂ ਦਾ ਚੈਨ ਮੈਂ ਕਿਹਾ ਬੜੇ ਧਿਆਨ ਪੂਰਵਕ ਕਰਨਾ ਚਾਹੀਦਾ 2022 ਦੀ ਇਲੈਕਸ਼ਨ ਵੀ ਜਿਹੜੀ ਕਿ ਸ਼ਬਦਾਂ ਦੇ ਚੈਨ ਨਾ ਕਰਕੇ ਸਹੀ ਕਰਕੇ ਖਰੀਦ ਕੇ ਕੰ ਬਿਲਕੁਲ ਮੈਨੂੰ ਕੈਂਚ ਕੋਈ ਸ਼ੱਕ ਨਹੀਂਗਾ ਆਪਸੀ ਖਾਣਾ ਜੰਗ ਕਰਕੇ ਸਾਨੂੰ ਨੁ ਵੀ ਆਰ ਆਨ ਦਾ ਫਰੰਟ ਸੀਟ ਅਸੀਂ ਫਰੰਟ ਸੀਟ ਤੇ ਬੈਠੇ ਸੀ ਪਰ ਪਿੱਛੇ ਚਲੇ ਗਏ ਕਾਰਨ ਆਪជា ਨੁਕਸਾਨ ਅੱਜ ਜਿਹੜਾ ਖੁੱਲਾ ਮੰਚ ਸੱਜਿਆ ਹੈ ਜਿਹੜੇ ਤੁਸੀਂ ਬਾਕੀ ਸ਼ਹਿਰਾਂ 'ਚ ਵੀ ਵੇਖਿਆ ਸੱਜੇ ਨੇ ਇਸੇ ਕਰਕੇ ਆ ਵੀ ਜਿਹੜਾ ਵਰਕਰ ਆ ਉਹ ਆਪਣੀ ਗੱਲ ਖੁੱਲ ਕੇ ਕਰ ਸਕੇ ਜਦੋਂ ਆਪਾਂ ਡਾਇਲੌਗਸ ਕਰਦੇ ਆ ਕੋਈ ਨਾ ਕੋਈ ਚੰਗੀ ਗੱਲ ਵਿੱਚੋਂ ਨਿਕਲ ਕੇ ਆਉਂਦੀ ਆ ਇਸ ਕਰਕੇ ਇਹ ਡਾਇਲੌਗਸ ਨੇ ਡਾਇਲੌਗਸ ਦੇ ਵਿੱਚੋਂ ਤੁਸੀਂ ਦੇਖ ਲੈਣਾ ਹੋਰ 3-4 ਮਿੰਟ ਘੰਟੇ ਨੂੰ ਮੀਟਿੰਗ ਖਤਮ ਹੋ ਜੂਗੀ ਔਰ ਚੰਗੀ ਇੱਕ ਪਾਇਦਾਰ ਕੋਈ ਚੀਜ਼ ਜਿਹੜੀ ਆ ਉਹ ਨਿਕਲ ਕੇ ਇਹਦੇ ਵਿੱਚੋਂ ਨਿਕਲ ਕੇ ਆਉਂ ਠੀਕ ਹੈ ਥੈਂਕ ਯੂ ਇਹ ਤਾਂ ਹੈ ਅਤੇ ਸਾਡੇ ਬਲੋਕਾਂ ਦੇ ਪ੍ਰਧਾਨ ਸਾਡੇ ਜਿਹੜੇ ਮੰਡਲਾਂ ਦੇ ਪ੍ਰਧਾਨ ਹੈ ਉਹਨਾਂ ਦੀ ਅੱਜ ਮੀਟਿੰਗ ਹੈ ਔਰ ਸਾਡੇ ਪਰਿਵਾਰੀ ਗਵਿੰਦਰ ਯਾਦਵ ਜੀ ਰਾਜਾ ਵੜਿੰਗ ਜੀ ਉਹ ਔਰ ਸੀਐਲਪੀ ਦੇ ਲੀਡਰ ਪ੍ਰਤਾਪ ਬਾਜਵਾ ਜੀ ਉਹ ਅੱਜ ਇੱਥੇ ਆ ਰਹੇ ਹੈ ਔਰ ਉਹਨਾਂ ਦੀ ਉਹ ਮੀਟਿੰਗ ਹੈ ਔਰ ਕਿਉਂਕਿ ਇਹ ਜਿਹੜੀ ਮੀਟਿੰਗ ਹੈ ਇਹ ਪਰਸਨਲੀ ਫੀਡਬੈਕ ਲੈਣ ਵਾਸਤੇ ਜਿਹੜਾ ਵਰਕਰ ਹੈ ਉਹਨਾਂ ਦੇ ਕੋਲੋਂ ਫੀਡਬੈਕ ਲੈਣ ਵਾਸਤੇ ਉਹਨਾਂ ਨੇ ਮੀਟਿੰਗ ਬੁਲਾਈ ਹੈ ਸ਼ਾਇਦ ਇਸ ਗੱਲ ਵਾਸਤੇ ਮੇਰੇ ਮਿੱਤਰ ਜਿਹੜੇ ਤੁਸੀਂ ਸਾਰੇ ਸਾਥੀ ਹੋ ਉਹ ਤੁਹਾਨੂੰ ਇਸ ਗੱਲ ਦਾ ਆਬਜੈਕਸ਼ਨ ਹੈ ਕਿ ਤੁਹਾਨੂੰ ਉਹਨਾਂ ਨੇ ਅਲਾਉ ਨਹੀਂ ਕਰਦੇ ਪਏ ਲੇਕਿਨ ਇਹ ਹੈ ਕਿ ਤੁਹਾਨੂੰ ਪ੍ਰੋਪਰ ਇਹਨਾਂ ਨਾਲ ਇੰਟਰੈਕਸ਼ਨ ਕਰਨ ਦਾ ਮੌਕਾ ਜਰੂਰ ਮਿਲੇਗਾ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਫਿਲਹਾਲ ਕਿਉਂਕਿ ਅਜੇ ਪਰਸਨਲ ਪਾਰਟੀ ਦੇ ਕਨਫਿਡੈਂਸ਼ੀਅਲ ਮੀਟਿੰਗ ਹੈਗੀ ਹੈ ਇਸ ਲਈ ਤਾਨੂੰ ਬੇਨਤੀ ਕਰਾਂਗਾ ਸਾਰੇ ਸਾਥੀਆਂ ਨੂੰ ਕਿ ਥੋੜੀ ਜਿਹੀ ਪੇਸ਼ੈਂਸ ਰੱਖੋ ਔਰ ਤੁਹਾਨੂੰ ਬਿਲਕੁਲ ਪ੍ਰੋਪਰ ਇੱਜ਼ਤ ਮਾਨ ਸਨਮਾਨ ਦੇ ਨਾਲ ਮੌਕਾ ਮਿਲੇਗਾ ਤੁਸੀਂ ਜਿਹੜਾ ਵੀ ਪਹੁੰਚਣਗੇ ਜਿਹੜੇ ਦਿੱਸ਼ਾ ਦੇ ਲੀਡਰ ਨੇ ਕਾਂਗਰਸ ਤੋਂ ਬਈ ਸਾਰੇ ਰੂਸੀਆਂ ਨੂੰ ਮਨਾਇਆ ਜਾਏਗਾ ਇਸ ਗੱਲ 'ਚ ਕੋਈ ਸ਼ੱਕ ਹੈ ਹੀ ਨਹੀਂ ਕਿ ਰੂਸੀਆਂ ਨੂੰ ਵੀ ਮਨਾਇਆ ਜਾਏਗਾ ਔਰ ਜਿਹੜੇ ਮੰਨੇ ਹੋਏ ਆ ਉਹਨਾਂ ਤਗੜਿਆਂ ਕਰਕੇ ਵੀ ਚਲਾਇਆ ਜਾਏਗਾ ਇਹ ਸਾਰਾ ਕੁਝ ਚੱਲੇਗਾ ਡਾਕਟਰ ਸਾਹਿਬ ਜਿਹੜੇ ਨਿੱਜੀ ਵਿਚਾਰ ਦਿੰਦੇ ਆ ਉਹਨਾਂ ਦਾ ਤਾਂ ਫਿਰ ਕੁਝ ਨਾ ਕੋਈ ਗੱਲ ਨਹੀਂ ਨਾ ਉਹ ਨਿੱਜੀ ਵਿਚਾਰਾਂ ਤੇ ਵੀ ਵਿਚਾਰ ਹੋ ਰਿਹਾ ਹੈ ਪਰ ਸਿੱਧੂ ਸਾਹਿਬ ਉਹ ਅੰਸ਼ਾਸਨ ਲਿਆ ਕਰ ਰਹੇ ਨੇ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਹਰ ਗੱਲ ਤੇ ਕਾਂਗਰਸ ਹਾਈ ਕਮਾਂਡ ਦੀ ਨਿਗਾਹ ਹੈ ਹਰ ਚੀਜ਼ ਨੂੰ ਕਾਂਗਰਸ ਹਾਈ ਕਮਾਂਡ ਦੇਖ ਰਹੀ ਹੈ ਜਦੋਂ ਕਾਂਗਰਸ ਹਾਈ ਕਮਾਂਡ ਦੇਖ ਰਹੀ ਹੈ ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਸਾਨੂੰ ਵੇਟ ਕਰਨੀ ਚਾਹੀਦੀ ਹੈ ਥੋੜੀ ਜਿਹੀ ਔਰ ਤੁਸੀਂ ਦੇਖੋਗੇ ਕਿ ਸਾਰਾ ਕੁਝ ਠੀਕ ਹੋ ਜਾਏ ਸਮਰਨ ਪ੍ਰੋਬੀਅਨ ਬਾਈ ਇਹ ਦੱਸਿਆ ਦਿਖਤ ਹੋਵੇਗੀ ਪੰਜਾਬ ਗਵਰਨਰ ਚਿੰਤਾ ਜ਼ਿਤਾਈ ਹੈ ਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਮੈਂ ਆਪ ਆ ਕੇ ਇਸ ਇਲਾਕੇ ਦਾ ਦੌਰਾ ਕਰਦਾ ਬਈ ਭਗਵੰਤ ਮਾਨ ਜੀ ਉਹਨਾਂ ਦੇ ਕੋਲ ਗਏ ਸੀ ਉਹਨਾਂ ਦੇ ਗੋਡੀ ਹੱਥ ਵੀ ਲਾਇਆ ਤੇ ਉਹਨਾਂ ਨੇ ਜੱਫੀ ਵੀ ਪਾਈ ਉਸ ਵਕਤ ਮੈਨੂੰ ਲੱਗਦਾ ਸੀ ਕਿ ਭਗਵੰਤ ਮਾਨ ਨੂੰ ਕਮਰੇ 'ਚ ਬੁਲਾ ਕੇ ਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਤੇ ਭਗਵੰਤ ਮਾਨ ਜੀ ਬਜਾਏ ਪੰਜਾਬ ਦੇ ਵਿੱਚ ਸੀਰੀਅਸ ਹੋਣ ਦੀ ਬਜਾਏ ਮੈਂ ਦੇਖ ਰਿਹਾ ਕਿ ਭਗਵੰਤ ਮਾਨ ਉੱਥੇ ਕਦੀ ਮਿਰਜਾ ਗਾ ਰਹੇ ਆ ਕਦੀ ਸੱਸੂ ਪੁੰਨੂ ਗਾ ਰਹੇ ਆ ਔਰ ਹੇਕਾਂ ਲਾ ਰਹੇ ਆ ਲੇਕਿਨ ਮੈਂ ਮੀਟਿੰਗ ਦਾ ਏਜੰਡਾ ਕਲੀਅਰ ਹੈ ਜਿਵੇਂ ਕਿ ਆਪਕੋ ਮਾਲੂਮ ਹੈ ਮੈਂ ਜਦ ਸੇ ਇਨਚਾਰਜ ਪੰਜਾਬ ਬਣਾ ਹੂੰ तब से मेरी ये कोशिश है कि हमारे जो कार्यकर्ता हैं हमारे लीडर्स हैं हम उनसे मिल सकें उनसे बात कर सकें उनसे चर्चा कर सकें क्या क्या समस्याएं वो देखते हैं क्या क्या हमारे जो चैलेंजेस हैं वो हमारे सामने क्या है और उसमें जो हमारे कार्यकर्ता हैं चाहे वो बूथ के लेवल का है है वो हमारे मंडल के लेवल का है उन सभी के हम सुझाव ले रहे हैं इस दौरान तो, तो बहुत अच्छे सुझाव मुझे पिछली जो मीटिंग्स हमने अभी तक पार्लियामेंट में की है बहुत अच्छे सुझाव आए हैं और मुझे लगता है कि हमारी जो यहाँ पर ऑर्गेनाइजेशन है वो बहुत मजबूती के साथ अपना काम कर रही हैं है? है। नहीं नहीं राजा वर्डिंग जी अभी आ रहे हैं दो दिन जरूर उनको तबीयत खराब होने की वजह से वो नहीं पहुंच पाए थे क्योंकि तो राजा वर्डिंग जी हैं या बाजवा जी हैं या हमारे जितने भी सीनियर लीडर्स हैं एम पी के एन का जो उम्मीदवार होगा उसके लिए भी चर्चा होगी इस पर अभी नहीं ये ये सिर्फ हमारा हमारे संगठन को कैसे मजबूत किया जा सकता है संगठन क्या क्या चैलेंजेस देखता है उस बारे में चर्चा हाँ तो निश्चित ही चाहे कोई तो भी हो उससे पार्टी के रिप्रेजेंटेटिव है जो आज मीटिंग वो केजरीवाल जी हैं यदि केजरीवाल जी कोई बयान देते हैं तो वो इंडिया ब्लॉक के लिए महत्वपूर्ण होगा लेकिन मान साहब क्या सोचते हैं ਮਾਨ ਸਾਹਿਬ ਕੀ ਕਹਿਣਾ ਚਾਹਤੇ ਹਨ ਉਸसे हमें कोई मतलब नहीं है महानगर बंदरकोट